ਕੀ ਨਾਮ ਹੈ ਆਪਣਾ?
ਗੁਰਮੇਲ ਸਿੰਘ ਜੀ।
ਅਹ ਜਿਹੜੇ ਚੋਰੀ ਹੋਈ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ ਤੇ ਕਿੰਨੇ ਵਜੇ ਪਤਾ ਲੱਗਾ?
ਇਹ ਬਾਬਾ ਭਾਈ ਸਾਹਿਬ ਜੀ, ਜਿਹੜੇ ਮੈਂ ਪੰਜ ਵਜੇ ਸਵੇਰੇ ਐਂਟਰ ਹੋਇਆ ਨਾ ਜੀ ਅੰਦਰ, ਤੇ ਮੈਂ ਦੇਖਿਆ ਲੋਕ ਖੁੱਲ੍ਹਾ ਹੋਇਆ, ਦੇਖਿਆ ਟੁੱਟਾ ਹੋਇਆ। ਉਸ ਵੇਲੇ ਮੈਂ ਕਮੇਟੀ ਵਾਲਿਆਂ ਨੂੰ ਸੂਚਿਤ ਕੀਤਾ ਤੇ ਲੋਕ ਟੁੱਟਾ ਹੋਇਆ ਹੈ ਤੇ ਗੋਲਕ ਵੀ ਖੁ- ਖੁ- ਤੋੜੀ ਪਈ ਸੀ। ਹਾਂਜੀ।
ਤੇ ਕੁਝ ਕੁ ਹੋਰ ਕੋਈ ਸਮਾਨ, ਕੋਈ ਭਾਨ ਭੂਨ, ਸਾਰੀ ਨਗਦੀ ਜੋ ਭਾਨ ਸੀ, ਸਭ ਕੱਢ ਕੇ ਲੈ ਗਏ?
ਸਭ ਕੁਛ ਹਾਂਜੀ ਹਾਂਜੀ, ਲੈ ਗਏ ਜੀ।
ਇਹ ਅੱਜ ਤਾਈਂ ਪਹਿਲਾ ਮਾਮਲਾ ਉਸ ਇੱਥੇ ਗੁਰਦੁਆਰਾ ਸਾਹਿਬ 'ਚ ਹੈ।
ਪਹਿਲਾ ਮਾਮਲਾ, ਹਾਂਜੀ।
ਤੇ ਆਪਾਂ ਕੀ ਮੰਗ ਕਰਦੇ ਹਾਂ ਇਹਦੀ?
ਆਪਾਂ ਮੰਗ ਇਹ ਕਰਦੇ ਹਾਂ ਵੀ ਇੱਦਾਂ ਦੇ ਚੋਰਾਂ 'ਤੇ ਕਾਨੂੰਨੀ ਤੌਰ 'ਤੇ ਕਾਰਵਾਈ ਕੀਤੀ ਜਾਵੇ ਜੀ। ਪ੍ਰਸ਼ਾਸਨ ਜੋੜ ਕੇ ਬੇਨਤੀ ਹੈ ਜੀ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਭਾਜੀ ਇਕਬਾਲ ਸਿੰਘ ਜੀ।
ਇਹ ਕਿਹੜਾ ਏਰੀਆ ਹੈਗਾ ਇਹ?
ਇਹ ਭਾਜੀ ਪਿੱਪਲਾਂ ਵਾਲੇ ਦੇ ਵਿੱਚ ਅ, ਸ਼ਹੀਦ ਬਾਬਾ ਸਿਧਾਣਾ ਕਲੋਨੀ ਦੇ ਵਿੱਚ ਸ਼ਹੀਦ ਬਾਬਾ ਸਿਧਾਣਾ ਜੀ ਦਾ ਨਿਵਾਸ ਹੈ, ਗੁਰਦੁਆਰਾ ਸਾਹਿਬ ਸਥਾਪਿਤ ਹੈ ਇੱਥੇ। ਇੱਥੇ ਅ, ਚੋਰੀ ਹੋਈ ਹੈ ਕੱਲ੍ਹ ਰਾਤ ਅ, ਤਕਰੀਬਨ ਇੱਕ ਵਜੇ। ਸਾਨੂੰ ਅ, ਸਾਨੂੰ ਤਾਂ ਸਵੇਰੇ ਚਾਰ ਪੰਜ ਵਜੇ ਪਤਾ ਲੱਗਾ ਆ। ਇੱਕ ਵਜੇ ਰਾਤੀ ਸਵਾ ਇੱਕ ਦੇ ਕਰੀਬ ਚੋਰ ਆਏ ਆ ਤੇ ਪੰਦਰਾਂ ਮਿੰਟਾਂ ਦੇ ਵਿੱਚ ਗੁਰੂ ਸਾਹਿਬ ਦੀ ਗੋਲਕ ਚੋਰੀ ਕਰਕੇ ਲੈ ਕੇ ਗਏ ਆ।
ਗੋਲਕ 'ਚ ਕਿੰਨੇ ਕੁ ਪੈਸੇ ਸੀਗੇ ਲਗਭਗ?
ਲਗਭਗ ਪੰਜਾਹ ਹਜ਼ਾਰ ਦੇ ਕਰੀਬ ਰੁਪਈਆ ਸੀ, ਕਿਉਂਕਿ ਅਸੀਂ ਤਿੰਨ ਚਾਰ ਮਹੀਨੇ ਬਾਅਦ ਗੋਲਕ ਖੋਲ੍ਹਦੇ ਹਾਂ ਅਤੇ ਤਿੰਨ ਚਾਰ ਮਹੀਨੇ ਹੋ ਚੁੱਕੇ ਸੀ ਅਤੇ ਅੱਜ ਕੱਲ੍ਹ 'ਚ ਅਸੀਂ ਗੋਲਕ ਖੋਲ੍ਹਣੀ ਸੀਗੀ।
ਅਕਸਰ ਦੇਖਿਆ ਜਾਂਦਾ ਗੁਰਦੁਆਰਾ ਸਾਹਿਬ ਦੇ ਵਿੱਚ ਲੋਹੇ ਦੇ ਗੋਲ ਗੋਲਕਾਂ ਹੁੰਦੀਆਂ ਆ, ਇੱਥੇ ਲੋਹੇ ਦੀ ਹੈ ਜਾਂ ਕਾਹਦੀ ਹੈ?
ਇੱਥੇ ਭਾਅ ਜੀ ਪੁਰਾਣੀ ਪੁਰਾਤਨ ਜਿਹੜੀ ਚੱਲਦੀ ਆ ਰਹੀ ਹੈ ਲੱਕੜ ਦੀ, ਪੰਦਰਾਂ ਸਾਲ ਤੋਂ ਪਹਿਲਾਂ ਦੀ ਇਹ ਗੋਲਕ ਇੱਥੇ ਸਥਾਪਿਤ ਆ। ਅੱਜ ਤੱਕ ਕੋਈ ਇੱਥੇ ਇੱਦਾਂ ਦੀ ਕੋਈ ਵਾਰਦਾਤ ਨਹੀਂ ਹੋਈ ਸੀਗੀ।
ਤੇ ਕੀ ਇਹਦੇ ਸੰਬੰਧਿਤ ਆਪਾਂ ਪੁਲਿਸ ਥਾਣੇ ਨੂੰ ਸੂਚਿਤ ਕਰਤਾ?
ਬਿਲਕੁਲ ਬਿਲਕੁਲ, ਮਾਡਲ ਟਾਊਨ ਥਾਣੇ ਨੂੰ ਸੂਚਿਤ ਕਰਤਾ, ਉਹ ਮੁਲਾਜ਼ਮ ਆ ਵੀ ਗਏ ਤਾਂ ਮੁਲਾਜ਼ਮ ਆਪਣਾ ਕਾਰਵਾਈ ਵੀ ਕਰ ਰਹੇ ਆ।
ਅੱਛਾ।
ਹਾਂਜੀ।
ਤੇ ਇਹਦੀ ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ?
ਹਾਂਜੀ ਹਾਂਜੀ, ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਇਹਦੀ। ਇਹਦੇ ਵਿੱਚ ਦੋ ਚੋਰ ਐਂਟਰ ਕਰ ਰਹੇ ਆ ਜੀ ਅਤੇ ਆਪਣੇ ਸੱਬਲ ਦੇ ਨਾਲ ਗੋਲਕ ਨੂੰ ਆਪਣੇ ਨਿਸ਼ਾਨ ਕਰਦੇ ਪਏ ਆ, ਚੋਰੀ ਕਰਦੇ ਪਏ ਆ, ਤਾਂ ਉਹਦੇ ਵਿੱਚੋਂ ਪੈਸੇ ਕੱਢ ਕੇ ਲੈ ਕੇ ਜਾਂਦੇ ਸਾਫ਼ ਨਜ਼ਰ ਆ ਰਹੇ ਆ ਜੀ।
ਤੇ ਆਪਾਂ ਇਹਦੀ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹਾਂ?
ਸਰ, ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹੀ ਗੁਰਦੁਆਰਾ ਸਾਹਿਬ ਨਹੀਂ, ਕਿਸੇ ਵੀ ਗੁਰਦੁਆਰਾ ਸਾਹਿਬ 'ਚ ਇੱਦਾਂ ਦੀ ਹਰਕਤ ਨਹੀਂ ਹੋਣੀ ਚਾਹੀਦੀ, ਤਾਂ ਇਹਨਾਂ ਅਨਸਰਾਂ ਨੂੰ ਠੱਲ੍ਹ ਪਾਉਣੀ ਚਾਹੀਦੀ ਹੈ ਜੀ।
ਕਾਰਵਾਈ ਕੀਤੀ।